ਸਤਿ ਸ੍ਰੀ ਅਕਾਲ ਮਿੱਤਰੋ, ਹੋਰ ਕੀ ਹਾਲ ਹੋ? ਦੇਸਾਂ ਵਿੱਚ ਵਿਦੇਸ਼ਾਂ ਵਿੱਚ ਰਹਿੰਦੇ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ ਸਤਿ ਸ੍ਰੀ ਅਕਾਲ। ਕਿ ਅੱਜ ਦੇ ਤੁਹਾਡੇ ਆਪਣੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਕਿ ਅੱਜ 17 ਜਨਵਰੀ, ਪਹਿਲਾ ਮਹੀਨਾ, ਸਾਲ 2026, ਦਿਨ ਸ਼ਨੀਵਾਰ ਤੇ 4 ਮਾਘ ਹੈ। ਅੱਜ ਦੇ ਤੁਹਾਡੇ ਆਪਣੇ ਇਸ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਕਿ ਆਪਾਂ ਸੁਬਾਹ ਨਿਤਨੇਮ ਕਰਕੇ, ਚਾਹ ਪੀ ਕੇ ਤੇ ਅੱਧਾ ਕੁ ਘੰਟਾ ਢੂਆ ਸਿੱਧਾ ਕਰਕੇ ਪੈ ਗਏ ਸੀਗੇ। ਤੇ ਹੁਣ ਆਪਣੀ ਕੱਪੜੇ ਵਾਲੀ ਮਸ਼ੀਨ ਬਾਹਰ ਚੱਲੀ ਜਾਂਦੀ, ਕੱਪੜੇ ਧੋ ਕੇ ਅੱਜ ਆਪਾਂ ਗਜਾ ਕਰਕੇ ਤੇ ਆਪਾਂ ਆਪਣੇ ਪਿੰਡ ਚੱਲਾਂਗੇ ਰੌਂਤੇ। ਤੇ ਅੱਜ ਪਿੰਡ ਜਾਣ ਦਾ ਬੜਾ ਹੀ ਚਾਅ ਚੜ੍ਹਿਆ ਵਾ ਤੇ ਆਪਾਂ ਪਹਿਲਾਂ ਦੋ ਤਿੰਨ ਕੁਛ ਕੰਮ ਹੋਰ ਵੀ ਹੈਗੇ, ਉਹ ਕਰਕੇ ਹੀ ਚੱਲਾਂਗੇ। ਤੇ ਅੱਜ ਦੇ ਵਲੌਗ ਨਾਲ ਤੁਸੀਂ ਆਪਣੇ ਜੁੜੇ ਰਹੋ। ਤੁਹਾਨੂੰ ਆਪਾਂ ਆਪਣੇ ਘਰ ਦੇ ਮਾਤਾ ਪਿਤਾ ਦੇ ਨਾਲ, ਪਿੰਡ ਦੇ ਦੋਸਤਾਂ ਮਿੱਤਰਾਂ ਦੇ ਨਾਲ ਮਿਲਾਵਾਂਗੇ। ਸਤਿ ਸ੍ਰੀ ਅਕਾਲ ਜੀ। ਸੋ ਮਿੱਤਰੋ, ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸਦਾ ਕਿ ਕਿਸੇ ਦਾ ਕੰਮ ਵੇਖ ਕੇ, ਕਿਸੇ ਦੇ ਲੀੜਾ ਕੱਪੜਾ ਵੇਖ ਕੇ ਉਹਨੂੰ ਜੱਜ ਨਹੀਂ ਕਰੀਦਾ। ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਦੋਧੀ ਹੁੰਦਾ ਹੈ, ਦੁੱਧ ਪਾਉਣ ਵਾਲਾ, ਕਿ ਉਹ ਭਾਵੇਂ ਕਿ ਘਰੋਂ ਕਿੰਨਾ ਹੀ ਤਗੜਾ ਹੋਵੇ, ਪਰ ਆਮ ਕਹਿ ਦਿੰਦੇ ਆ ਕਿ ਉਸ ਦਾ ਮੋਟਰਸਾਈਕਲ ਦੇਖ ਕੇ ਰੱਬ ਯਾਦ ਆ ਜਾਂਦਾ। ਇਹ ਗੱਲ ਸ਼ਾਇਦ ਤੁਸੀਂ ਸੁਣੀ ਹੋਵੇ। ਇਸ ਕਰਕੇ ਕਿਸੇ ਦੇ ਕੰਮ ਤੋਂ, ਕੱਪੜਿਆਂ ਤੋਂ ਜੱਜ ਨਹੀਂ ਕਰਨਾ ਚਾਹੀਦਾ ਕਿ ਬੰਦਾ ਕਿੰਨਾ ਪੈਸਾ ਕਮਾਉਂਦਾ, ਕਿੰਨਾ ਨਹੀਂ। ਸੋ ਉਹ ਉਸ ਨੂੰ ਹੀ ਪਤਾ ਹੁੰਦਾ ਕਿ ਉਹ ਕਿੰਨੇ ਕਮਾਉਂਦਾ ਹੈ। ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ ਮਿੱਤਰੋ, ਜਿਵੇਂ ਕਿ ਤੁਹਾਨੂੰ ਆਪਾਂ ਦੱਸਿਆ ਸੀ ਆਪਾਂ ਘਰੇ ਆਉਣਾ, ਤੇ ਅੱਜ ਆਪਾਂ ਨੂੰ ਘਰੇ ਆਉਣ ਦੀ ਬਹੁਤ ਖੁਸ਼ੀ ਆ। ਤੇ ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਆ।
ਤੇ ਆਪਾਂ ਪਹਿਲਾਂ ਘਰੇ ਆ ਕੇ ਮਿਲ ਲਏ ਸੀ ਸਾਰਿਆਂ ਨੂੰ ਇਹ ਵੀਡੀਓ ਵਿੱਚ, ਹੁਣ ਦੂਸਰੀ ਸਤਿ ਸ੍ਰੀ ਅਕਾਲ ਬੁਲਾਈ ਆ। ਤੇ ਆਪਾਂ ਤੁਹਾਨੂੰ ਆਪਣੀ ਦੁਕਾਨ ਵਿਖਾਉਂਦੇ ਹਾਂ, ਜਿਨ੍ਹਾਂ ਨੂੰ ਕੱਪੜਿਆਂ ਦੀ ਕਿਸੇ ਸਮਾਨ ਦੀ ਲੋੜ ਹੋਵੇ ਉਹ ਆਪਣੀ ਦੁਕਾਨ ਤੋਂ ਆ ਕੇ ਲਿਆ ਸਕਦੇ, ਕਿਉਂਕਿ ਦੁਕਾਨ ਦੇ ਵਿੱਚ ਕੱਪੜਾ ਥੋੜ੍ਹਾ ਰੱਖਿਆ ਵਾ ਤੇ ਉੱਧਰਲੇ ਸਟੋਰ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਲਿਆ ਕੇ ਰੱਖਿਆ ਵਾ। ਤੁਹਾਨੂੰ ਦਿਖਾਉਂਦੇ ਹਾਂ ਆਪਾਂ।
ਅੰਦਰਲੀ ਠਾਠ ਕੋਲੇ ਮੇਰੀ ਦੁਕਾਨ ਆ ਕੱਪੜਿਆਂ ਵਾਲੀ, ਮਾੜੇ ਮੜਾਏ ਔਰ ਜਵਾਕਾਂ ਵਾਲੇ ਸੂਟ, ਔਰ ਬੰਦਿਆਂ ਵਾਲੇ ਟੋਪੀਆਂ ਵਾਲੇ ਸੂਟ, ਕਢਾਈ ਵਾਲੇ ਸੂਟ ਇੱਥੇ ਖਰੀਦ ਸਕਦੇ ਤੁਸੀਂ। ਭੈਣ ਭਾਈ ਨੂੰ ਸਾਰਿਆਂ ਨੂੰ ਬੇਨਤੀ ਇਹ ਥੋੜ੍ਹੇ ਥੋੜ੍ਹੇ ਹਿਸਾਬ ਨਾਲ ਮੁੱਲ ਲੱਗਦਾ ਹੈ। ਸਮਾਨ ਜਿੰਨਾ ਮਰਜ਼ੀ ਲੱਗਦਾ ਹੈ, 500 ਤੋਂ ਥੱਲੇ, 500 ਤੱਕ। ਤੇ ਕੋਟ ਵੀ ਮੈਥੋਂ ਖਰੀਦ ਸਕਦੇ ਆ। ਜਿਹੜਾ 1000 ਦਾ ਕੋਟ ਆ, ਉਹ ਮੈਂ 900 ਵਿੱਚ ਦਿੰਦਾ ਮੈਂ। ਜੇ ਭੈਣ ਭਾਈ ਨੂੰ ਲੋੜ ਆ ਤੇ ਮੇਰੇ ਨਾਲ ਗੱਲਬਾਤ ਕਰ ਸਕਦੇ ਆ।
ਤੇ ਆਪਣੀ ਅੰਦਰਲੀ ਠਾਠ ਕੋਲੇ ਦੁਕਾਨ ਆ ਜੀ।
ਅੰਦਰਲੀ ਠਾਠ ਕੋਲੇ ਮੇਰੀ ਦੁਕਾਨ ਆ, ਜੀ ਆਇਆਂ ਨੂੰ ਮਿਲੋ।
ਤੇ ਦੁਕਾਨ ਦੇ ਵਿੱਚ ਕੱਪੜਾ ਇਸ ਕਰਕੇ ਘੱਟ ਰੱਖਿਆ ਵਾ ਕਿ ਇੱਥੇ ਭਾਈ ਚੋਰੀ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ ਸਾਡੇ ਪਿੰਡ ਦੇ ਵਿੱਚ, ਤੇ ਉਸ ਕੱਪੜਾ ਸਟੋਰ ਦੇ ਵਿੱਚ ਜ਼ਿਆਦਾ ਰੱਖਿਆ ਵਾ ਉੱਧਰ। ਇਸ ਕਰਕੇ ਕੱਪੜਾ ਦੁਕਾਨ ਦੇ ਵਿੱਚ ਘੱਟ ਹੀ ਰੱਖਦੇ ਹਾਂ ਅਸੀਂ। ਜਿਨ੍ਹਾਂ ਨੂੰ ਦੁਕਾਨ 'ਤੇ ਕੱਪੜਿਆਂ ਦੀ ਲੋੜ ਹੋਵੇ, ਸਾਡੀ ਦੁਕਾਨ 'ਤੇ ਆ ਕੇ ਖਰੀਦ ਸਕਦੇ ਹੋ। ਨੰਬਰ ਇਹਨਾਂ ਦਾ ਹੈਗਾ 9781776957।
ਹਾਂਜੀ, ਆਪਾਂ ਨਾ ਆਪਣੇ ਪਿੰਡ ਡੇਢ ਮਹੀਨੇ ਬਾਅਦ ਆਏ ਸੀ ਤੇ ਆਪਾਂ ਆਪਣੀ ਦੁਕਾਨ ਤੋਂ ਕੋਈ ਚੀਜ਼ ਲੈ ਕੇ ਖਾਵਾਂਗੇ, ਕਿਉਂਕਿ ਬੜੇ ਟਾਈਮ ਬਾਅਦ ਕੋਈ ਚੀਜ਼ ਲੈ ਕੇ ਖਾਣੀ ਆ। ਆਪਣੇ ਘਰ ਦੀ ਦੁਕਾਨ ਤੋਂ ਕੋਈ ਚੀਜ਼ ਚੱਕ ਕੇ ਖਾਣ ਦਾ ਸਵਾਦ ਹੀ ਵੱਖਰਾ। ਮੈਨੂੰ ਆਹ ਟੌਫੀਆਂ ਦਾ ਬਹੁਤ ਪਸੰਦ ਆ, ਆਹ ਵਾਲੀਆਂ। ਆਪਾਂ ਇਹਦੇ ਵਿੱਚੋਂ ਦੋ ਟੌਫੀਆਂ ਕੱਢੀਆਂ ਨੇ ਤੇ ਇਹ ਵੀ ਦੋ ਟੌਫੀਆਂ ਕੱਢ ਕੇ ਖਾਵਾਂਗੇ ਤੇ ਫਿਰ ਆਪਾਂ ਨਾਲ ਦੇ ਇੱਥੇ ਪਿੰਡ ਜਾ ਕੇ ਆਉਣਾ, ਕੁਛ ਸਮਾਨ ਲੈ ਕੇ ਆਉਣਾ ਸੀ ਜ਼ਰੂਰੀ। ਤੇ ਦੁਕਾਨ 'ਤੇ ਕਾਗਜ਼ ਲਿਫਾਫੇ ਲਫੂਫੇ ਮੁੱਕੇ ਪਏ ਸੀ ਥੋੜ੍ਹੇ ਜਿਹੇ, ਉਹ ਲੈ ਕੇ ਆਉਣੇ ਆਪਾਂ, ਉਹ ਲੈ ਕੇ ਫਿਰ ਆ ਕੇ ਪਾਵਾਂਗੇ, ਕਿਉਂਕਿ ਟਾਈਮ ਵਿੱਚ ਆਪਾਂ ਨੂੰ 8 ਵੱਜ ਜਾਣੇ ਅੱਜ। ਤੇ ਬਾਕੀ ਕੁਛ 2-3 ਘੰਟੇ ਵੀਡੀਓ ਐਡਿਟ ਕਰਨ 'ਤੇ ਲੱਗ ਜਾਂਦੇ। ਵੈਸੇ ਆਪਾਂ ਨੂੰ ਖਾਸ ਇੰਨੀ ਤਾਂ ਨਹੀਂ ਕਰਨੀ ਆਉਂਦੀ, ਆਪਾਂ ਥੋੜ੍ਹੀ ਘਣੀ ਕਰ ਲੈਂਦੇ ਜਿੰਨੀ ਕੁ ਆਪਾਂ ਨੂੰ ਆਉਂਦੀ ਆ। ਤੇ ਕੁਛ ਜਦੋਂ ਵੀਡੀਓ ਐਂ ਪੂਰੀ ਆਪਾਂ ਕਲਿੱਪਾਂ ਬਣਾਉਂਦੇ ਹੁੰਦੇ ਛੋਟੀਆਂ ਛੋਟੀਆਂ, ਤੇ ਕੁਛ ਵੀਡੀਓ ਜੋੜਨ ਦੇ ਵਿੱਚ ਜਦੋਂ ਡਾਊਨਲੋਡ ਕਰਨੀ ਹੁੰਦੀ ਆ, ਉਦੋਂ ਟਾਈਮ ਬਹੁਤ ਲੱਗ ਜਾਂਦਾ। ਤੇ ਆਪਣੇ ਚੈਨਲਾਂ ਦੇ ਨਾਲ ਵੱਧ ਤੋਂ ਵੱਧ ਜੁੜਿਆ ਕਰੋ ਤੇ ਆਪਣੀ ਸਪੋਰਟ ਕਰਿਓ। ਤੇ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਨੂੰ ਜੇ ਕਿਸੇ ਨੂੰ ਲੋੜ ਹੋਵੇ ਕੱਪੜਿਆਂ ਦੀ ਪਿੰਡ ਤੋਂ, ਤਾਂ ਅੰਦਰਲੀ ਠਾਠ ਨਾਨਕਸਰ ਕਲੇਰਾਂ ਕੋਲੋਂ ਆ ਕੇ ਲਿਜਾ ਸਕਦੇ ਹੋ। Deol cloth house and readymade store and kirana store ਆ ਕੇ ਖਰੀਦ ਸਕਦੇ ਹੋ। ਆਪਾਂ ਦੁਕਾਨ ਦੇ ਵਿੱਚ ਕੱਪੜੇ ਘੱਟ ਰੱਖੇ ਕਰਕੇ ਚੋਰੀ ਚਕਾਰੀ ਜ਼ਿਆਦਾ ਹੁੰਦੀ ਹੈ ਥੋੜ੍ਹੀ ਜਿਹੀ, ਤੇ ਇਸ ਕਰਕੇ ਆਪਾਂ ਕੱਪੜੇ ਘੱਟ ਰੱਖੇ ਆ ਤੇ ਸਟੋਰ ਦੇ ਵਿੱਚ ਜ਼ਿਆਦਾ ਪਏ ਆ। ਜੇ ਕਿਸੇ ਨੂੰ ਕੱਪੜਿਆਂ ਦੀ ਲੋੜ ਹੋਵੇ ਤਾਂ ਆਪਣੀ ਦੁਕਾਨ ਤੋਂ ਆ ਕੇ ਲਿਜਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਹੈ ਕਿ ਜਿਹੜੇ ਆਪਣੀ ਵੀਡੀਓ ਦੇਖ ਕੇ ਟਾਈਮ 'ਚੋਂ ਟਾਈਮ ਕਰਕੇ ਆਪਣੀ ਵੀਡੀਓ ਦੇਖਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਦੀ ਵੀਡੀਓ ਆਪਣੀ ਇੱਥੇ ਸਮਾਪਤ ਹੁੰਦੀ ਆ। ਸਤਿ ਸ਼੍ਰੀ ਅਕਾਲ।